ਵੇਖੋ ਜੀ, ਅੱਜ ਮੈਂ ਤਾਂ ਦੋ ਪਿੰਡਾਂ 'ਚ ਡਿਊਟੀ ਆ, ਜਿਹੜੇ ਸਾਰੇ ਪਿੰਡਾਂ 'ਚ 22 ਕਰੋੜ ਰੁਪਈਆ ਆ ਗਿਆ। ਹੋਰ ਵੀ ਜਿਹੜੀ ਕੋਈ ਕਮੀਆਂ ਪੇਸ਼ੀਆਂ ਉਹਨੂੰ ਪੂਰਾ ਕਰਕੇ ਹੋਰ ਵੀ ਦਿੱਤਾ ਜਾਊਗਾ, ਕਿਉਂਕਿ ਸਾਰਿਆਂ ਲਈ ਬੜੀ ਇੱਕ ਮੁਸੀਬਤ ਦੀ ਘੜੀ ਆ। ਤੋ ਸਰਕਾਰ ਦੀ ਜ਼ਿੰਮੇਵਾਰੀ, ਫਰਜ਼ ਵੱਧ ਜਾਂਦੇ ਆ ਉਸ ਫਰਜ਼ ਨੂੰ ਨਿਭਾਉਣ ਦੇ ਲਈ, ਔਰ ਸਾਰੇ ਪੰਜਾਬ ਦੇ ਸਾਰੇ ਲੋਕਾਂ ਨੇ ਇਹਦੇ ਵਿੱਚ ਇੱਕ ਦੂਸਰੇ ਦਾ ਸਾਥ ਦਿੱਤਾ। ਮੈਂ ਇਸ ਲਈ ਉਹਨਾਂ ਦਾ ਧੰਨਵਾਦ ਕਰਦਾ।
ਮੰਤਰੀ ਸਾਹਿਬ, ਜਿਹੜੀਆਂ ਕੱਚੀਆਂ ਪੈਲੀਆਂ ਉਹਦਾ ਕੀ ਬਣੂਗਾ ਜੀ?
ਮੈਂ ਤੁਹਾਡੇ ਕੋਲ ਇੱਕੋ ਹੀ ਬੇਨਤੀ ਕੀਤੀ ਆ ਵੀ ਇਹ ਉਹਨਾਂ ਦਾ ਗਰਦੌਰੀਆਂ ਵੇਖ ਕੇ ਉਹ ਜਦੋਂ ਕੱਚੀਆਂ ਪੈਲੀਆਂ ਪੱਕੀਆਂ ਹੋਣ ਤੇ ਤਾਂ ਸੈਂਟਰ ਗਵਰਨਮੈਂਟ ਵੱਲੋਂ, ਸੁਪਰੀਮ ਕੋਰਟ ਵੱਲੋਂ ਫਿਰ ਲਾ ਦਿੱਤਾ ਗਿਆ।
ਸਰ, ਇਹ ਫੰਡ ਸੈਂਟਰ ਵੱਲੋਂ ਆਇਆ ਸੀ ਜਾਂ ਉਹ ਸੀਐਮ ਰਿਲੀਫ ਫੰਡ ਜਿਹੜਾ ਇਕੱਠਾ ਕੀਤਾ ਸੀ?
ਨਹੀਂ ਜੀ, ਵੇਖੋ, ਜਿਹੜਾ ਸਾਡਾ ਡਿਜ਼ਾਸਟਰ ਫੰਡ ਆ, ਉਹ ਮੈਂ ਪਹਿਲਾਂ ਵੀ ਬੇਨਤੀ ਕਰ ਲਈ ਸੀ, ਉਹ ਸਾਡੇ ਕੋਲ 6800 ਰੁਪਏ, ਪਰ ਜਿਹੜਾ ਅਸੀਂ 20,000 ਪ੍ਰਤੀ ਏਕੜ ਦੇ ਰਹੇ ਹਾਂ, ਜਿਹੜਾ ਪੰਜਾਬ ਸਰਕਾਰ।
ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਇੱਥੇ, ਉਹਨਾਂ ਨੂੰ ਤੁਹਾਡਾ ਕੀ ਤਰਕ ਹੋਇਆ ਉਹਦੇ ਨਾਲ?
ਸਰ, ਹੜ੍ਹ ਪੀੜਤਾਂ ਨੂੰ ਚੱਕ ਦੇਣ ਆਏ ਸੀ ਤੁਸੀਂ, ਕਿੰਨੇ ਕੁ ਸੈਟੀਸਫਾਈ ਹੋ ਚੈੱਕ?
ਵੇਖੋ, ਮੈਂ ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ, ਨਾਲ ਮੇਰੇ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ। ਆਹ ਜੋ ਅਸੀਂ ਮੰਗ ਪੱਤਰ ਹੁਣ ਬਣਾ ਕੇ ਦਿੱਤਾ ਵਾ, ਇਹ ਮੰਗ ਪੱਤਰ ਸਾਡੇ ਆਲਰੇਡੀ ਗਏ ਹੋਏ ਆ ਹੜ੍ਹਾਂ ਦੇ ਦੌਰਾਨ ਹੀ। ਇਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਹੜ੍ਹਾਂ ਨਾਲ ਹੋਏ ਫਸਲਾਂ ਦੇ ਨੁਕਸਾਨ ਦੀ ਭਰਪਾਈ ਲਈ ਕਿਸਾਨਾਂ ਨੂੰ ਪ੍ਰਤੀ ਏਕੜ 70,000 ਦੀ ਸਾਡੀ ਮੰਗ ਆ। 10% ਜਿਹੜੀ ਮੰਗ ਵਾ ਸਾਡੀ ਵੀ ਮਜ਼ਦੂਰ ਨੂੰ ਦਿੱਤਾ ਜਾਵੇ, ਮਜ਼ਦੂਰ ਦਾ ਇਹਦੇ ਵਿੱਚ ਹਿੱਸਾ ਸੀ। ਆਬਾਦਕਾਰਾਂ ਨੂੰ ਪਾਸੇ ਛੱਡ ਰਹੇ ਆ, ਉਹਨਾਂ ਨੂੰ ਨਹੀਂ ਦੇ ਰਹੇ। ਹੜ੍ਹ ਪੀੜਤ ਕਿਸਾਨਾਂ ਦਾ ਸਮੁੱਚਾ ਕਰਜ਼ਾ ਇਹ ਮੁਆਫ ਕੀਤਾ ਜਾਵੇ, ਕਿਉਂਕਿ ਤਬਾਹੀ ਤੁਸੀਂ ਵੇਖੀ ਆ, ਸਾਰੀ ਦੁਨੀਆ ਵੇਖੀ ਆ। ਹੜ੍ਹਾਂ ਕਾਰਨ ਜਾਨ ਗਵਾਉਣ ਵਾਲੇ ਨੂੰ 10 ਲੱਖ ਰੁਪਈਆ ਮੁਆਵਜ਼ਾ, 1 ਲੱਖ ਰੁਪਈਆ ਪ੍ਰਤੀ ਪਸ਼ੂ ਦਾ ਮੁਆਵਜ਼ਾ, ਹੜ੍ਹ ਕਾਰਨ ਘਰਾਂ ਨੂੰ ਹੋਏ ਨੁਕਸਾਨ ਦਾ 100% ਭਰਪਾਈ, ਕਿਸਾਨਾਂ ਤੇ ਪਰਾਲੀ ਸਾੜਨ ਦੇ ਪਰਚੇ ਤੇ ਜੁਰਮਾਨੇ, ਰੈੱਡ ਐਂਟਰੀਆਂ ਜਿਹੜੀਆਂ ਕਰਨੀਆਂ ਉਹ ਬੰਦ ਕੀਤੀਆਂ ਜਾਣ। ਪਰਾਲੀ ਦਾ ਠੋਸ ਹੱਲ 7000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਰਕਾਰ ਕਰੇ। ਖੇਤੀਬਾੜੀ ਨੂੰ ਪ੍ਰਦੂਸ਼ਣ ਐਕਟ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਇਹ 3% ਪ੍ਰਦੂਸ਼ਣ ਹੁੰਦਾ, ਥੋੜ੍ਹੇ ਦਿਨ ਲਈ ਚੱਲਦਾ ਹੈ। ਹੜ੍ਹ ਆਉਣ ਦੇ ਕਾਰਨ ਦੀ ਜਾਂਚ ਕਰਾਈ ਜਾਵੇ, ਜਿਹੜੀ ਟੀਮ ਇਹਦੇ ਵਿੱਚ ਜ਼ਿੰਮੇਵਾਰ ਵਾ, ਉਸ ਟੀਮ ਤੇ ਬਣਦੀਆਂ ਸਖਤ ਸਖਤ ਕਾਰਵਾਈਆਂ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਚਿੱਪ ਵਾਲੇ ਮੀਟਰ ਉਹ ਤੁਹਾਡੀ ਸਾਰਿਆਂ ਦੀ ਸਾਡੀ ਲੋੜ ਵਾ, ਉਹ ਬੰਦ ਕਰਕੇ ਲਾਉਣੇ ਸਾਡੇ ਪਹਿਲੇ ਗਰਾਰੀ ਵਾਲੇ ਮੀਟਰ। ਡੀਏਪੀ ਖਾਦ ਦੇ ਨਾਲ ਬੇਲੋੜੀਆਂ ਚੀਜ਼ਾਂ ਜਿਹੜੀਆਂ ਉਹ ਚਪੇੜੀਆਂ ਜਾ ਰਹੀਆਂ, ਇਹ ਤਾਂ ਗੱਲ ਕੀਤੀ ਸੀ ਇਹਦੇ ਨਾਲ ਸੰਬੰਧਿਤ। ਬਾਕੀ ਸਾਡਾ ਇਹ ਆ ਵੀ ਜਿਹੜਾ 20,000 ਰੁਪਇਆ ਮੁਆਵਜ਼ਾ ਲੈ ਕੇ ਆਏ ਆ, ਉਹ ਖਰਚਾ ਵੀ ਨਹੀਂ। ਜੇ ਸਾਡੇ ਤੋਂ ਐਂ ਹੱਥ ਕਰਾ ਕੇ ਸਾਨੂੰ ਭੀਖ ਹੀ ਦੇਣੀ ਆ, ਤੇ ਫਿਰ ਘੱਟ ਤੋਂ ਘੱਟ 70,000 ਤੇ ਲੈ ਕੇ ਆਓ ਨਾ।
ਕੀ
ਕੋਈ ਜਵਾਬ ਨਹੀਂ ਉਹਨਾਂ ਦਾ। ਕਹਿੰਦੇ ਜੀ ਇਹ ਥੋੜ੍ਹਾ ਜਿਹਾ ਅਸੀਂ ਮਤਲਬ ਇੰਨਾ ਕੁ ਕਰ ਸਕੇ ਆ, ਕੋਈ ਤਰਕ ਨਹੀਂ, ਕੋਈ ਜਵਾਬ ਨਹੀਂ। ਇਹਦੇ ਨਾਲ ਸਾਡੀ ਆ ਵੀ ਜਿਹੜਾ ਸ਼ੰਭੂ ਖਨੌਰੀ ਤੇ ਸਾਡੇ ਮੋਰਚੇ ਨੂੰ ਕੁੱਟਿਆ ਗਿਆ ਵਾ, ਉਹਦੇ ਤੇ 3.75 ਕਰੋੜ ਦਾ ਨੁਕਸਾਨ ਆ। ਟਰਾਲੀ ਚੋਰ ਸਾਬਤ ਹੋ ਗਿਆ, ਸਿਲੰਡਰ ਚੋਰ ਸਾਬਤ ਹੋ ਗਿਆ, ਉਹਨਾਂ ਤੇ ਕਾਰਵਾਈ ਕੋਈ ਨਹੀਂ। ਉਹ ਤੇ ਉਹ ਪੱਲਾ ਝਾੜ ਕੇ ਚਲੇ ਗਏ ਆ। ਤੇ ਅਸੀਂ ਕਿਹਾ ਵੀ ਸੀਐਮ ਨਾਲ ਮੀਟਿੰਗ ਕਰਵਾ ਦਿਓ, ਤੁਹਾਡੇ ਵੱਸ ਦਾ ਰੋਗ ਨਹੀਂ। ਹੁਣ ਸੀਐਮ ਦੀ ਮੀਟਿੰਗ ਕਦੋਂ ਕਰਾਉਂਦੇ ਆ, ਕਦੋਂ ਨਹੀਂ ਕਰਾਉਂਦੇ, ਇਹ ਅਗਲੀ ਗੱਲ ਵਾ। ਪਰ ਸਾਡਾ ਇਸੇ ਤਰ੍ਹਾਂ ਹੀ ਸਵਾਲਾਂ ਜਵਾਬਾਂ ਦਾ ਸਿਲਸਿਲਾ ਜਿਹੜਾ ਵਾ, ਉਹ ਪੂਰੇ ਪੰਜਾਬ 'ਚ ਜਿੱਥੇ ਸਰਕਾਰ ਆਊਗੀ ਉੱਥੇ ਜਾਰੀ ਰਹੂਗਾ। ਚਲੋ ਉਹ ਸ਼ਾਂਤਮਈ ਤਰੀਕੇ ਦੇ ਨਾਲ ਸਵਾਲਾਂ ਦੇ ਜਵਾਬ ਸੁਣ ਕੇ ਚਲੇ ਗਏ ਆ। ਸੀਐਮ ਨਾਲ ਮੀਟਿੰਗ ਕਢਾਉਂਦੇ ਆ, ਬੜੀ ਵਧੀਆ ਗੱਲ ਆ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਊਗਾ। ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਿਹੜਾ ਝੋਨੇ ਦਾ ਕਲਰ ਚੇਂਜ ਹੋਣ ਤੇ, ਵੀ ਡਿਸਕਲਰ ਝੋਨਾ ਵਾ, ਉਹਦੇ ਤੇ ਤੁਸੀਂ ਮਤਲਬ ਜਿਹੜਾ ਵਾ ਤੁਹਾਡੇ ਸੈਲਰ ਮਾਲਕ ਜਾਂ ਤੁਹਾਡੇ ਆੜ੍ਹਤੀਏ ਉਹ ਪਾਬੰਦੀਆਂ ਲਾਉਂਦੇ ਆ, ਉਹਦੇ ਵਿੱਚ ਕਿਸਾਨ ਨੂੰ ਫਸਾ ਕੇ 200-300 ਰੁਪਏ ਪ੍ਰਤੀ ਕੁਇੰਟਲ ਦਾ ਕੱਟ ਲਾਇਆ ਜਾ ਰਿਹਾ ਵਾ। ਉਹਦੇ ਤੇ ਉਹ ਡੀਸੀ ਮੈਡਮ ਨੂੰ ਕਹਿ ਗਏ ਆ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਹੁਣ ਇਹ ਤੇ ਕਿੰਨਾ ਪੂਰੇ ਉਤਰਦੇ ਆ, ਇਹ ਅਗਲੀ ਗੱਲ।
ਡੀਏਪੀ ਖਾਦ ਦੀ ਵੀ ਗੱਲ ਹੋਈ ਸੀ।
ਤੁਸੀਂ ਉਹਨਾਂ ਦੀਆਂ ਗੱਲਾਂ ਤੋਂ ਸੈਟੀਸਫਾਈਡ ਹੋ?
ਵੇਖੋ ਜੀ, ਸਰਕਾਰਾਂ ਜਿਹੜੀਆਂ ਉਹ ਗੱਲਾਂ ਕਰਦੀਆਂ, ਉਹ ਗੱਲਾਂ ਤੇ ਭਗਵੰਤ ਮਾਨ ਨੇ ਬੜੀਆਂ ਕੀਤੀਆਂ। ਕਾਣਿਆ ਘੋੜੀ ਚੜ੍ਹੇ ਤੇ ਜਾਏਗਾ ਜਾਣਿਆ। ਜਦੋਂ ਇਹ ਵਾਅਦੇ ਪੂਰੇ ਹੋ ਜਾਣਗੇ, ਜੇ ਕੱਲ੍ਹ ਨੂੰ ਲੋਕਾਂ ਨੇ ਪਰਾਲੀ ਸਾੜਨੀ, ਜਿਹਦੇ ਤੇ ਆਪਾਂ ਗੱਲ ਕੀਤੀ ਵੀ 4 ਦਿਨ ਦਿਆਂਗੇ ਟਾਈਮ, ਝੋਨਾ ਵੱਢਣ ਤੋਂ ਬਾਅਦ ਪਰਾਲੀ ਵੱਢ ਦਿਆਂਗੇ, ਵੱਢ ਕੇ ਪਰਾਲੀ ਤੇ ਉਹਦੀ ਵੀਡੀਓ ਪਾ ਕੇ ਸਰਕਾਰ ਨੂੰ ਕਹਿ ਦਿਆਂਗੇ ਵੀ ਚੌਥੇ ਦਿਨ ਨੂੰ ਸੁੱਕ ਜਾਣੀ, ਆਣ ਕੇ ਚੁੱਕ ਕੇ ਲੈ ਜਾਓ। ਜੇ ਚੁੱਕ ਕੇ ਲੈ ਗਏ ਤੇ ਠੀਕ ਆ, ਨਹੀਂ ਤੇ ਫਿਰ ਉਹਨੂੰ ਅੱਗ ਲੱਗੂਗੀ। ਜਦੋਂ ਹੁਣ ਗਰੀਬ ਕਿਸਾਨ ਨੇ ਅੱਗ ਲਾਈ, ਉਹਦੇ ਤੇ ਪਰਚਾ ਹੋਇਆ ਤੇ ਫਿਰ ਜਥੇਬੰਦੀਆਂ ਤੇ ਪੇ ਆਉਣਗੀਆਂ। ਮਤਲਬ ਨਾ ਉਹਨੂੰ ਜੁਰਮਾਨਾ ਹੋਣ ਦਿਆਂਗੇ, ਨਾ ਰੈੱਡ ਐਂਟਰੀ ਤੇ ਨਾ ਜੇਲ੍ਹ 'ਚ। ਇਹਦੇ ਤੇ ਉਹ ਗੋਲਮੋਲ ਜਵਾਬ ਦੇ ਕੇ ਚਲੇ ਗਏ ਆ। ਮਤਲਬ ਜੇ ਐਉਂ ਕਹਿ ਲਈਏ ਵੀ ਉਹਨਾਂ ਦੇ ਅੱਜ ਦੇ ਇਸ ਦਿੱਤੇ ਹੋਏ ਮੰਗ ਪੱਤਰ ਤੋਂ ਜਾਂ ਜਿਹੜੀ ਗੱਲ ਸਾਡੀ ਸੁਣ ਕੇ ਗਏ ਆ, ਉਹ ਤੇ ਸੈਟੀਸਫਾਈ ਆ। ਸੈਟੀਸਫਾਈ ਉਸ ਦਿਨ ਹੋਣੀ ਆ ਜਿਸ ਦਿਨ ਇਹ ਮੰਗ ਪੱਤਰ ਤੇ ਕੰਮ ਹੋਵੇ।
Thank you.
Sir, ਮੇਰਾ ਨਾਮ ਖੁਸ਼ਦੀਪ ਕੌਰ ਹੈ।
ਕਿਹੜੀ ਟੀਮ ਦੇ ਵਿੱਚ ਤੁਸੀਂ ਸਿਲੈਕਟ ਹੋਏ ਹੋ?
ਸਰ, ਮੈਂ ਏਸ਼ੀਆ ਕੱਪ ਚੈਂਪੀਅਨਸ਼ਿਪ ਖੇਡਣ ਜਾ ਰਹੀ ਹਾਂ, ਜੋ ਕਿ ਚਾਈਨਾ ਵਿਖੇ ਹੋ ਰਹੀ ਹੈ।
ਤੇ ਇਹ ਕਿਵੇਂ, ਕਿਹਦਾ ਸ਼੍ਰੇਅ ਕਿਹਨੂੰ ਦਿੰਦੇ ਆ ਇਸ ਟੀਮ ਦੇ ਵਿੱਚ ਪਹੁੰਚਣ?
ਸਰ, ਮੈਂ ਬਹੁਤ ਛੋਟੀ ਹੁੰਦੀ ਨੇ ਮਿਹਨਤ ਕਰਨੀ ਸ਼ੁਰੂ ਕਰਤੀ ਸੀਗੀ। ਮੈਂ ਸਰ 2016 ਦੇ ਵਿੱਚ ਗੇਮ ਖੇਡਣੀ ਸ਼ੁਰੂ ਕੀਤੀ ਸੀਗੀ ਤੇ ਸਰ ਹੁਣ ਮੈਨੂੰ 10 ਸਾਲ ਹੀ ਹੋ ਚੱਲੇ ਲਗਭਗ ਖੇਡਦੀ ਨੂੰ। ਤੇ ਸਰ ਇਹਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਤੇ ਮੇਰੀ ਮਦਰ ਨੇ ਵੀ ਮੈਨੂੰ ਬਹੁਤ ਸਪੋਰਟ ਕੀਤੀ ਹੈ। ਤੇ ਸਰ ਮੇਰੇ ਕੋਚ ਸਾਹਿਬਾਨ ਨੇ ਸਰਦਾਰ ਗੁਰਿੰਦਰ ਸਿੰਘ ਤੇ ਸਰ ਸਰਦਾਰ ਪ੍ਰਦੀਪ ਸੈਣੀ ਤੇ ਸਰਦਾਰ ਸੁੰਦਰ ਸਿੰਘ ਤੇ ਸਰਦਾਰ ਫਿਲਿਪ ਚੌਹਾਨ। ਮੈਂ ਆਪਣੀ ਸਰ ਇਸ ਕਾਮਯਾਬੀ ਦਾ ਸ਼੍ਰੇਅ ਇਹਨਾਂ ਮੇਰੇ ਕੋਚ ਸਾਹਿਬਾਨ ਨੂੰ ਦਿੰਦੀ ਹਾਂ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਸਰ, ਮੈਂ ਇੰਡੀਆ ਵਾਸਤੇ ਏਸ਼ੀਆ ਕੱਪ ਦੇ ਵਿੱਚ ਮੈਡਲ ਜਿੱਤ ਕੇ ਲਿਆਉਣਾ ਚਾਹੁੰਦੀ ਹਾਂ ਤੇ ਸਰ ਇਸ ਤੋਂ ਅੱਗੇ ਆਪਣੇ ਇੰਡੀਆ ਦਾ ਨਾਮ ਹੋਰ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੀ ਹਾਂ, ਵਰਲਡ ਕੱਪ, ਓਲੰਪਿਕ ਦੇ ਵਿੱਚ ਸਰ।
Thank you. ਬਹੁਤ।